ਬਾਦਸ਼ਾਹ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਬਹੁਤੀਆਂ ਗੱਲਾਂ ਕੀਤੀਆਂ, ਵਾਹਵਾ ਹੀ ਗੱਲਾਂ ਕੀਤੀਆਂ ਉਹਨੇ ਮਹਾਰਾਜ ਨਾਲ। ਸੱਚੇ ਪਾਤਸ਼ਾਹ ਨੇ ਹਰ ਗੱਲ ਦਾ ਜਵਾਬ ਐਡਾ ਕੁ ਕਰਾਰਾ ਦਿੱਤਾ, ਬਾਦਸ਼ਾਹ ਸਮਝ ਗਿਆ ਵੀ ਇਦਾਂ ਨਹੀਂ ਮੰਨਦਾ। ਉਹਨੇ ਫਿਰ ਅਬਦੁਲ ਖਾਨ ਦਰੋਗਾ ਸੀ ਦਿੱਲੀ ਦਾ, ਜਿਹਦੇ ਕੋਲੇ ਸਾਰੀ ਜੇਲ੍ਹ ਦਾ ਪ੍ਰਬੰਧ ਸੀ, ਉਹਨੇ ਅਬਦੁਲ ਖਾਨ ਦਰੋਗੇ ਨੂੰ ਆਖਿਆ ਵੀ ਇਹਨਾਂ ਨੂੰ ਨਜ਼ਰਬੰਦ ਕਰੋ। ਤੇ ਮਹਾਰਾਜ ਨੂੰ ਨਜ਼ਰਬੰਦ ਕਰਤਾ। ਕਿਸੇ ਵੀ ਸਿੱਖ ਨੂੰ ਮਹਾਰਾਜ ਨੂੰ ਮਿਲਣ ਦੀ ਆਗਿਆ ਨਹੀਂ ਸੀ। ਪਹਿਲਾਂ ਤੇ ਸਿੱਖਾਂ ਨੂੰ ਤੇ ਸਤਿਗੁਰਾਂ ਨੂੰ ਇਕੱਠਿਆਂ ਹੀ ਬੰਦ ਕੀਤਾ, ਬਾਅਦ ਵਿੱਚ ਸਿੱਖਾਂ ਨੂੰ ਤੇ ਸਤਿਗੁਰਾਂ ਨੂੰ ਅੱਡ ਕਰਤਾ। ਉਹਨੇ ਇੱਕ ਖਾਸ ਕਿਸਮ ਦਾ ਪਿੰਜਰਾ ਬਣਾਇਆ, ਜਿਸ ਪਿੰਜਰੇ ਦੇ ਵਿੱਚ ਅੰਦਰ ਨੂੰ ਸੂਲਾਂ ਲੱਗੀਆਂ ਹੋਈਆਂ ਸੀ। ਸੂਲਾਂ ਪਿੰਜਰ ਦੇ ਅੰਦਰ ਨੂੰ ਲੱਗੀਆਂ ਹੋਈਆਂ ਸੀ, ਜਿਨ੍ਹਾਂ ਸੂਲਾਂ ਨੂੰ ਜ਼ਹਿਰ ਦੀ ਪੁੱਠ ਸੀ। ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਤੇ ਕਰਨਾ ਚਾਹੁੰਦਾ ਸੀ, ਮਾਰਨਾ ਚਾਹੁੰਦਾ ਸੀ, ਪਰ ਆਪਣੇ ਹੱਥ ਨਹੀਂ ਰੰਗਣੇ ਚਾਹੁੰਦਾ। ਉਹ ਬਹਾਨੇ ਨਾਲ ਹੀ ਉਹਨੇ ਰੌਲਾ ਪਾ ਦੇਣਾ ਸੀ ਵੀ ਮੈਂ ਨਹੀਂ ਮਾਰਿਆ। ਤੇ ਉਹਨੇ ਇਸ ਕਰਕੇ ਸੂਲਾਂ ਲਾਈਆਂ ਸੀ ਵੀ ਜੇ ਮਹਾਰਾਜ ਮਾੜਾ ਮੋਟਾ ਵੀ ਪਾਸਾ ਪਰਤਣ, ਉਹ ਸੂਲ ਵੱਜੇ ਤੇ ਉੱਥੇ ਜਿਹੜਾ ਵਾ ਮਹਾਰਾਜ ਸੱਚਖੰਡ ਨੂੰ ਚਲੇ ਜਾਣ। ਐਦਾਂ ਦੀ ਨੀਤ ਰੱਖੀ ਸੀ ਬਾਦਸ਼ਾਹ ਨੇ। ਪਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ ਚੌਂਕੜਾ ਹੀ ਇੰਨਾ ਜ਼ਿਆਦਾ ਸੀ, ਜਿੱਦਾਂ ਮਹਾਰਾਜ ਪਿੰਜਰੇ 'ਚ ਬੈਠੇ ਆ, ਜਿੰਨਾ ਚਿਰ ਪਿੰਜਰੇ 'ਚ ਰਹੇ ਇੱਕੋ ਹੀ ਆਸਣ 'ਚ ਰਹੇ, ਐਦਾਂ ਪਾਸਾ ਵੀ ਨਹੀਂ ਮਹਾਰਾਜ ਨੇ ਪਰਤਿਆ। ਉਹ ਸੂਲਾਂ ਸੀ ਨਾ, ਜੇ ਸੂਲਾਂ ਵੱਜ ਜਾਂਦੀਆਂ ਤੇ ਉਹ ਜ਼ਹਿਰ ਨੇ ਆਪਣਾ ਅਸਰ ਵਿਖਾਲ ਦੇਣਾ ਸੀ। ਭਾਵੇਂ ਜ਼ਹਿਰ ਵੀ ਮਹਾਰਾਜ ਦੇ ਹੁਕਮ 'ਚ ਸੀ, ਪਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਚੌਂਕੜਾ ਹੀ ਇੰਨਾ ਸੀ, ਮਹਾਰਾਜ ਨੇ ਪਾਸਾ ਨਹੀਂ ਪਰਤਿਆ, ਸਜੇ ਰਹੇ। ਬੜਾ ਤਸ਼ੱਦਦ ਹੋਇਆ, ਕਈ ਦਿਨ ਭੁੱਖੇ ਰੱਖਿਆ ਗਿਆ ਮਹਾਰਾਜ ਨੂੰ। ਮਹਾਰਾਜ ਜੀ ਦੇ ਦੀਵਾਨ ਹੀ ਭਾਈ ਮਤੀ ਦਾਸ। ਫਿਰ ਵਾਹਵਾ ਹੀ ਦਿਨਾਂ ਬਾਅਦ ਸਤਿਗੁਰੂ ਸਾਹਿਬ ਵਾਸਤੇ ਉਹ ਗੰਨੇ ਲਿਆਇਆ। ਮਹਾਰਾਜ ਨੇ ਗੰਨੇ ਚੂਪੇ, ਛਕਿਆ ਜੋ ਲਿਆਂਦਾ ਸੀ। ਸੱਚੇ ਪਾਤਸ਼ਾਹ ਜੀ ਦੀ ਇਦਾਂ ਦੀ ਹਾਲਤ ਵੇਖ ਕੇ ਭਾਈ ਮਤੀ ਦਾਸ ਜੀ ਦੀਵਾਨ ਸੀ ਮਹਾਰਾਜ ਦੇ, ਬੜਾ ਗੁੱਸਾ ਚੜਿਆ ਉਹਨਾਂ ਨੂੰ। ਦੀਵਾਨ ਜੀ ਕਹਿਣ ਲੱਗੇ, ਮਹਾਰਾਜ ਇਹ ਬਾਦਸ਼ਾਹ ਬਹੁਤਾ ਹੀ ਤੁਹਾਨੂੰ ਦੁਖੀ ਕਰਨ ਡਿਆ, ਤੁਸੀਂ ਇਹਨਾਂ ਨੂੰ ਮਹਾਰਾਜ ਫੂਕ ਦਿਓ। ਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ, ਦੀਵਾਨ ਜੀ ਜੇ ਇਹ ਕੰਮ ਕਰਨਾ ਹੁੰਦਾ ਤੇ ਸਾਡੇ ਦਾਦਾ ਸਤਿਗੁਰੂ ਕਰ ਗਏ ਹੁੰਦੇ। ਗੁਰੂ ਤੇਗ ਬਹਾਦਰ ਸਾਹਿਬ ਦੇ ਦਾਦਾ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਦੋਂ ਉਹਨਾਂ ਨੂੰ ਵੀ ਲਾਹੌਰ ਫੜਿਆ ਗਿਆ ਸੀ, ਜੇਲ੍ਹ 'ਚ ਤਵੀ ਤੇ ਬਿਠਾਇਆ ਗਿਆ ਸੀ, ਚੰਦੂ ਨੇ ਭਾਲਿਆ, ਮਹਾਰਾਜ ਚਾਹੁੰਦੇ ਤੇ ਕੀ ਨਹੀਂ ਕਰ ਸਕਦੇ। ਗੁਰ ਅਰਜਨ ਪ੍ਰਤੱਖ ਹਰ, ਤੇ ਹਰ ਅਕਾਲ ਪੁਰਖ ਕੀ ਨਹੀਂ ਕਰ ਸਕਦਾ। ਪਰ ਮਹਾਰਾਜ ਨੇ ਕੁਝ ਨਹੀਂ ਕੀਤਾ, ਹੁਕਮ 'ਚ ਰਹੇ ਨਾ। ਦੀਵਾਨ ਜੀ ਨੂੰ ਮਹਾਰਾਜ ਕਹਿੰਦੇ, ਦੀਵਾਨ ਜੀ ਹੁਕਮ 'ਚ ਰਹੀਦਾ ਵਾ। ਭਾਈ ਮਤੀ ਦਾਸ ਕਹਿੰਦੇ, ਮਹਾਰਾਜ ਜੇ ਤੁਸੀਂ ਨਹੀਂ ਤਾਂ ਮੈਨੂੰ ਹੀ ਆਗਿਆ ਦੇ ਦਿਓ, ਮਹਾਰਾਜ ਚਿੱਟੇ ਦਿਨ 'ਚ ਤਾਰੇ ਵਿਖਾਲ ਦਿਆਂਗਾ। ਜਿਹੜੇ ਤਖਤਾਂ ਤੇ ਬਹਿ ਬਹਿ ਕੇ ਪੁੱਠੇ ਸਿੱਧੇ ਹੁਕਮਨਾਮੇ ਦਿੰਦੇ ਫਿਰਦੇ ਆ ਨਾ, ਮਹਾਰਾਜ ਤਖਤੇ ਹੀ ਮੂਧੇ ਕਰ ਦਿਆਂਗਾ।
ਸੱਚੇ ਪਾਤਸ਼ਾਹ ਕਹਿਣ ਲੱਗੇ, ਦੀਵਾਨ ਜੀ, ਤੇਰੇ 'ਚ ਇੰਨੀ ਪਾਵਰ ਕਿੱਥੋਂ ਆ ਗਈ? ਦੀਵਾਨ ਜੀ ਨੇ ਆਖਿਆ, ਮਹਾਰਾਜ, ਤੁਹਾਡੀਆਂ ਆ ਜਿਹੜੀਆਂ ਛੱਲੜਾਂ ਚੂਪ ਕੇ ਤੁਸੀਂ ਸੁੱਟੀਆਂ, ਮੈਂ ਤੇ ਉਹ ਪ੍ਰਸ਼ਾਦ ਜਾਣ ਕੇ ਛਕੀਆਂ। ਮਹਾਰਾਜ, ਉਹ ਛਕਣ ਨਾਲ ਹੀ ਐਡਾ ਬਲ ਪ੍ਰਗਟ ਹੋ ਗਿਆ। ਮਹਾਰਾਜ ਕਹਿੰਦੇ, ਦੀਵਾਨ ਜੀ, ਜੇ ਸਾਡੇ ਚੂਪੇ ਛੱਲੜ ਤੁਹਾਨੂੰ ਇੰਨੀ ਪਾਵਰ ਦੇ ਗਏ ਤੇ ਫਿਰ ਇੱਧਰ ਵੇਖੋ ਕਿੱਡਾ ਕੁ ਸਮੁੰਦਰ ਹੋਵੇਗਾ। ਤੇ ਜੇ ਅਸੀਂ ਕਰਨ ਤੇ ਆਈਏ ਤੇ ਕੀ ਨਹੀਂ ਕਰ ਸਕਦੇ, ਪਰ ਕਰਨਾ ਨਹੀਂਗਾ। ਕਰਾਮਾਤ ਕਹਿਰ ਦਾ ਨਾਮ। ਅੱਜ ਤੇ ਲੋਕ ਮੰਨਦੇ ਕਰਾਮਾਤ ਨੂੰ। ਅਸੀਂ ਬਾਬੇ ਫਲਾਣੇ ਕੋ ਗਏ, ਉਹਨੇ ਦੋ ਸੇਹ ਦਿੱਤੇ, ਇੱਕ ਨਿਆਣਾ ਆ ਗਿਆ। ਲੋਕ ਤੇ ਅੱਜ ਕੱਲ੍ਹ ਮੰਨਦੇ ਇਹਨਾਂ ਗੱਲਾਂ ਨੂੰ। ਬਾਬੇ ਕੋ ਪਾਣੀ ਖੜਿਆ, ਉਹਨੇ ਉਂਗਲ ਡੋਬੀ, ਪਤਾ ਨਹੀਂ ਕੀ ਕਬੜ ਕਬੜ ਕੀਤਾ, ਸਾਡੇ ਦੁੱਖ ਚਲੇ ਗਏ। ਉਹ ਲੋਕ ਤੇ ਹੁਣ ਕਰਾਮਾਤ ਨੂੰ ਮੰਨਦੇ ਆ, ਗਿਆਨ ਨੂੰ ਨਹੀਂ ਮੰਨਦੇ, ਗੁਰੂ ਨੂੰ ਨਹੀਂ ਮੰਨਦੇ। ਦੁਨੀਆ ਭੇਖ ਦਿਖਾਏ ਜਗਤ ਕੋ, ਇਹੋ ਕੁਝ ਹੀ ਮੰਨਦੀ ਆ। ਲੋਕਾਂ ਨੂੰ ਵਸ ਕਰਦੀ ਆ ਦੁਨੀਆ, ਇਹੋ ਕੁਝ ਹੀ ਚੱਲਦਾ। ਪਰ ਗੁਰੂ ਤੇਗ ਬਹਾਦਰ ਸਾਹਿਬ ਸ੍ਰਿਸ਼ਟੀ ਦੇ ਮਾਲਕ, ਸਤਿਗੁਰੂ ਕਹਿੰਦੇ ਕਰਾਮਾਤ ਨਹੀਂ ਵਿਖਾਉਣੀ। ਉਹ ਇਹ ਗੱਲਾਂ ਸੁਣੀਆਂ ਇੱਕ ਸਿਪਾਹੀ ਨੇ, ਪਹਿਰੇਦਾਰ ਖੜੇ ਹੁੰਦੇ ਨਾ, ਉਹਨਾਂ ਸੁਣਿਆ। ਇੱਕ ਪਹਿਰੇਦਾਰ ਦੌੜ ਕੇ ਗਿਆ, ਜਾ ਕੇ ਬਾਦਸ਼ਾਹ ਨੂੰ ਕਹਿੰਦਾ, ਬਾਦਸ਼ਾਹ, ਅਸੀਂ ਤੇ ਵੇਖਦੇ ਆ ਵੀ ਗੁਰੂ ਥਿਰਕੇ, ਗੁਰੂ ਤੇ ਨਹੀਂ ਥਿਰਕਦਾ, ਪਰ ਇੱਕ ਅਲੋਕਾਰ ਗੱਲ ਹੋਈ ਆ। ਗੁਰੂ ਦਾ ਇੱਕ ਸਿੱਖ ਆ ਦੀਵਾਨ, ਭਾਈ ਮਤੀ ਦਾਸ ਜੀ ਦੀਵਾਨ ਸੀ ਮਹਾਰਾਜ ਦੇ। ਭਈ ਉਹ ਇੱਕ ਦੀਵਾਨ ਆ, ਉਹ ਕਹਿੰਦਾ ਵੀ ਜੇ ਤੁਸੀਂ ਆਗਿਆ ਦਿਓ ਮੈਂ ਤਖਤ ਹੀ ਮੂਧੇ ਕਰ ਦੇਵਾਂ। ਬਾਦਸ਼ਾਹ ਕਹਿਣ ਲੱਗਾ, ਬਸ ਫਿਰ ਉਹਨੂੰ ਇਕੱਲੇ ਨੂੰ ਲੈ ਕੇ ਆਓ। ਜਦੋਂ ਭਾਈ ਮਤੀ ਦਾਸ ਨੂੰ ਬਾਦਸ਼ਾਹ ਦੇ ਸਾਹਮਣੇ ਪੇਸ਼ ਕੀਤਾ ਗਿਆ, ਬਾਦਸ਼ਾਹ ਔਰੰਗਜ਼ੇਬ ਕਹਿੰਦਾ, ਕਿਉਂ ਭਾਈ ਮਤੀ ਦਾਸ, ਤੂੰ ਇਹ ਗੱਲਾਂ ਕਹੀਆਂ ਨੇ? ਭਾਈ ਮਤੀ ਦਾਸ ਜੀ ਕਹਿੰਦੇ, ਹਾਂ ਕਹੀਆਂ ਨੇ। ਬਾਦਸ਼ਾਹ ਕਹਿਣ ਲੱਗਾ, ਚੱਲ ਫਿਰ ਕਰਕੇ ਵਿਖਾ। ਬਾਦਸ਼ਾਹ ਨੂੰ ਇਹ ਗੱਲ ਦਾ ਪਤਾ ਸੀ ਵੀ ਗੁਰੂ 'ਚ ਤੇ ਕਰਾਮਾਤ ਹੈ ਹੀ ਆ, ਗੁਰੂ ਦੇ ਸਿੱਖਾਂ 'ਚ ਵੀ ਬੜੀ ਕਰਾਮਾਤ ਆ। ਉਹਨੇ ਬਾਬਾ ਰਾਮ ਰਾਏ ਵੇਖਿਆ ਸੀ। ਬਾਬਾ ਰਾਮ ਰਾਏ ਗੁਰੂ ਹਰਰਾਏ ਸਾਹਿਬ ਦੇ ਸੁਪੁੱਤਰ ਸੀ, ਜਿਨ੍ਹਾਂ ਨੂੰ ਇਹ ਗੱਲ ਕਹਿ ਕੇ ਤੋਰਿਆ ਸੀ ਵੀ ਜਾਓ, ਤੁਹਾਡੀ ਰਸਨਾ ਤੇ ਗੁਰੂ ਨਾਨਕ ਸਾਹਿਬ ਆਪ ਸਜੇ ਆ। ਤੇ ਉਹਨਾਂ ਨੇ 72 ਕਰਾਮਾਤਾਂ ਬਾਦਸ਼ਾਹ ਨੂੰ ਵਿਖਾਈਆਂ ਸੀ। ਬਾਦਸ਼ਾਹ ਜਾਣਦਾ ਸੀ ਵੀ ਗੁਰੂ 'ਚ ਵੀ ਸ਼ਕਤੀ ਆ ਤੇ ਸਿੱਖਾਂ 'ਚ ਵੀ। ਉਹ ਚਾਹੁੰਦਾ ਸੀ ਕੋਈ ਇਦਾਂ ਦਾ ਕੰਮ ਵੇਖਣਾ। ਉਹਨੇ ਦੀਵਾਨ ਜੀ ਨੂੰ ਆਖਿਆ ਵੀ ਚੱਲ ਠੀਕ ਆ, ਤੁਸੀਂ ਕੋਈ ਕਰਾਮਾਤ, ਕੋਈ ਜਾਦੂ, ਕੋਈ ਸ਼ਕਤੀ, ਕੋਈ ਮੰਤਰ ਤੰਤਰ ਵਿਖਾਓ, ਤੁਹਾਨੂੰ ਛੱਡ ਦਿਆਂਗੇ, ਤੁਹਾਨੂੰ ਨਹੀਂ ਮਾਰਾਂਗੇ, ਤੁਹਾਨੂੰ ਨਹੀਂ ਫੜਾਂਗੇ, ਕੋਈ ਮੁਕੱਦਮਾ ਨਹੀਂ ਕਰਾਂਗੇ, ਤੁਹਾਨੂੰ ਰਿਹਾ ਕਰ ਦਿਆਂਗੇ, ਕੋਈ ਕਰਾਮਾਤ ਵਿਖਾਓ। ਦੀਵਾਨ ਜੀ ਕਹਿਣ ਲੱਗੇ, ਬਾਦਸ਼ਾਹ, ਇਹ ਗੁਰੂ ਨਾਨਕ ਦਾ ਘਰ ਆ, ਇੱਥੇ ਜਿਹੜੀ ਕਰਾਮਾਤ ਇੱਕ ਵਾਰੀ ਹੋਈ ਆ ਮੁੜ ਕੇ ਘਟੀ ਨਹੀਂ, ਬਦਲੀ ਨਹੀਂ, ਅੱਜ ਤੱਕ ਉਦਾਂ ਦੀ ਉਦਾਂ ਹੀ ਆ। ਕਿਵੇਂ? ਅਚਲ ਸਾਹਿਬ ਜਾਓ, ਉੱਥੇ ਬੇਰੀ ਆ ਜਿਹੜੀ ਮਹਾਰਾਜ ਨੇ ਕਿੱਕਰ ਦੀ ਦਾਤਨ ਕਰਦਿਆਂ ਗੱਡੀ ਸੀ। ਸੰਗਤ ਆਖਿਆ, ਮਹਾਰਾਜ, ਅਸੀਂ ਤੇ ਫਲਦਾਰ ਰੁੱਖ ਚਾਹੁੰਦੇ ਹਾਂ। ਮਹਾਰਾਜ ਕਹਿੰਦੇ, ਇਹਨੂੰ ਹੀ ਬੇਰ ਲੱਗਣਗੇ। ਉਹ ਜਾ ਕੇ ਦਰਸ਼ਨ ਕਰੋ, ਕਿੱਕਰ ਨੂੰ ਬੇਰ ਲੱਗੇ, ਉਹਦੇ ਵਿੱਚ ਇੱਕ ਵੀ ਕੰਡਾ ਨਹੀਂ ਹੈਗਾ।
ਮੈਂ ਆਪ ਟਾਹਣੀ ਚੰਗੀ ਤਰ੍ਹਾਂ ਟੋਹ ਟੋਹ ਵੇਖੀ ਵੀ ਕਿਤੇ ਨਿਕਲ ਹੀ ਨਾ ਆਵੇ, ਪਰ ਨਹੀਂ ਹੈਗਾ। ਜੇ ਇੱਕ ਵਾਰੀ ਕਲਾ ਵਰਤੀ, ਅੱਜ ਤੱਕ ਵਰਤਦੀ। ਮਹਾਰਾਜ ਜੀ ਦੇ ਵਿਆਹ ਦੀ ਕੰਧ ਉਦਾਂ ਦੀ ਉਦਾਂ, ਪੱਥਰ ਉੱਥੇ ਦਾ ਉੱਥੇ, ਮਣੀਕਰਨ ਦਾ ਜਲ ਅੱਜ ਵੀ ਲੰਗਰ ਪਕਾ ਰਿਹਾ। ਇਹ ਜਿਹੜੀ ਗੱਲ ਇੱਕ ਵਾਰੀ ਹੋਈ ਆ, ਮੁੜ ਕੇ ਘਟੀ ਵੀ ਨਹੀਂ, ਬਦਲੀ ਵੀ ਨਹੀਂ ਤੇ ਮੁੱਕੀ ਵੀ ਨਹੀਂ। ਐਡੀ ਵੱਡੀ ਕਰਾਮਾਤ ਮਹਾਰਾਜ ਨੇ ਵਰਤਾਈ ਆ। ਤੇ ਭਾਈ ਮਤੀ ਦਾਸ ਕਹਿੰਦੇ, ਬਾਦਸ਼ਾਹ, ਮੇਰੇ ਸਤਿਗੁਰੂ ਦਾ ਹੁਕਮ ਹੀ ਨਹੀਂ ਹੈਗਾ ਵੀ ਕੋਈ ਕਰਾਮਾਤ ਵਿਖਾਉਣੀ ਆ। ਜੇ ਮੇਰੇ ਸਾਹਿਬ ਜੀ ਨੇ ਇਸ਼ਾਰਾ ਵੀ ਕੀਤਾ ਹੁੰਦਾ, ਤੈਨੂੰ ਉਹ ਤਾਰੇ ਵਿਖਾਉਂਦਾ, ਤੇਰੀਆਂ ਪੁਸ਼ਤਾਂ ਵੀ ਯਾਦ ਕਰਦੀਆਂ, ਪਰ ਮੈਨੂੰ ਹੁਕਮ ਨਹੀਂ ਗਾ। ਬਾਦਸ਼ਾਹ ਕਹਿਣ ਲੱਗਾ, ਜੇ ਇਹ ਗੱਲ ਆ, ਹੁਣ ਕਰਾਮਾਤ ਵਿਖਾਏਗਾ ਤੇ ਛੁੱਟ ਜਾਏਗਾ, ਨਹੀਂ ਤੇ ਫਤਵਾ ਤੇਰੇ ਤੇ ਹੁਣੇ ਹੀ ਲੱਗੇਗਾ। ਦੀਵਾਨ ਜੀ ਕਹਿਣ ਲੱਗੇ, ਤੂੰ ਫਤਵਾ ਹੀ ਲਾ ਹਾਂ। ਉਹਨੇ ਆਖਿਆ, ਜੇ ਇਹ ਬਚਨ ਨਾ ਮੰਨੇ, ਇਹਨੂੰ ਫੱਟਿਆਂ 'ਚ ਬੰਨ੍ਹ ਕੇ ਆਰੇ ਨਾਲ ਚੀਰ ਦਿੱਤਾ ਜਾਵੇ। ਦੀਵਾਨ ਜੀ ਬੜੇ ਹੱਸੇ। ਉਦਾਂ ਤੇ ਆਰਾ ਬੰਦੇ ਨੂੰ ਝੱਟ ਲੈ ਪੈਂਦਾ, ਜੇ ਫੱਟਿਆਂ 'ਚ ਬੰਦਾ ਬੱਝਾ ਹੋਵੇ ਥੋੜਾ ਟਾਈਮ ਲੱਗਦਾ, ਲੱਕੜ ਵੀ ਨਾਲ ਵੱਢੀ ਜਾਣੀ ਆ। ਦੀਵਾਨ ਜੀ ਕਹਿਣ ਲੱਗੇ, ਮੈਨੂੰ ਭਾਵੇਂ ਆਰੇ ਨਾਲ ਵੱਢ ਤੇ ਭਾਵੇਂ ਟੁੱਕ ਟੁੱਕ ਕੇ ਬੋਟੀ ਬੋਟੀ ਕਰ, ਦੁੱਖ ਨਹੀਂ ਕਿਸੇ ਗੱਲ ਦਾ। ਤੂੰ ਸਿੱਖ ਦੀ ਕਰਾਮਾਤ ਵੇਖਣੀ ਚਾਹੁੰਦਾ ਨਾ, ਮੇਰੇ ਗੁਰੂ ਦਾ ਹੁਕਮ ਨਹੀਂ, ਪਰ ਚੱਲ ਮੈਂ ਗੁਰੂ ਦਾ ਸਿੱਖ ਆ, ਤੈਨੂੰ ਇਹ ਦੱਸਦਾ ਵੀ ਸਿੱਖ ਦੇ ਬੋਲ ਕਿੱਡੇ ਬਲੀ ਹੁੰਦੇ ਆ। ਕਰਾਮਾਤ ਨਹੀਂ ਮੈਂ ਕੋਈ ਵਿਖਾਉਣੀ, ਤੈਨੂੰ ਇੰਨਾ ਹੀ ਦੱਸਣਾ ਵੀ ਸਿੱਖ ਜੋ ਕਹਿ ਦੇ ਉਹਦਾ ਕਿੱਡਾ ਕੁ ਬਲ ਹੁੰਦਾ ਆ। ਤੂੰ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਿੰਨੇ ਦਿਨ ਦੁੱਖ ਦਿੱਤਾ ਵਾ, ਜਲ ਪਾਣੀ ਨਹੀਂ ਉਹਨਾਂ ਛਕਿਆ, ਤੂੰ ਉਹਨਾਂ ਨੂੰ ਪਿੰਜਰੇ 'ਚ ਪਾ ਕੇ ਰੱਖਿਆ ਵਾ। ਤੂੰ ਮੈਨੂੰ ਤੇ ਫਤਵਾ ਲਾਤਾ ਵੀ ਆਰੇ ਨਾਲ ਚੀਰ ਦਿਓ, ਮੇਰੇ ਨਾਲ ਤੇ ਜੋ ਬੀਤੇਗੀ ਵੇਖੀ ਜਾਏਗੀ। ਤੂੰ ਵੀ ਅੱਜ ਦੀ ਰਾਤ ਤੋਂ ਲੈ ਕੇ ਸਾਰੀ ਉਮਰ ਤੱਕ ਇੱਥੇ ਸੌਂ ਕੇ ਵਿਖਾ, ਤੈਨੂੰ ਇੱਕ ਦਿਨ ਵੀ ਨੀਂਦ ਆ ਗਈ, ਤੂੰ ਕਹਿ ਦੀਂ ਜਾ ਮਤੀ ਦਾਸ, ਤੈਨੂੰ ਮੈਂ ਸਿੱਖ ਹੀ ਨਹੀਂ ਮੰਨਦਾ, ਆਹ ਗੱਲ ਕਹਿ ਦੀਂ। ਜੇ ਇੱਕ ਵੀ ਰਾਤ ਦਿੱਲੀ ਦੇ ਤਖਤ ਤੇ ਤੂੰ ਸੌਂ ਗਿਆ ਤੇ। ਉਹ ਬਾਦਸ਼ਾਹ ਨੂੰ ਲੱਗਾ ਐਵੇਂ ਮਾਰਦਾ, ਲੈ ਜਾਓ ਇਹਨੂੰ। ਦੀਵਾਨ ਜੀ ਨੂੰ ਫੜ ਲਿਆ ਗਿਆ, ਜਾ ਕੇ ਜੇਲ੍ਹ 'ਚ ਪਾਤਾ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਦੀਵਾਨ ਜੀ ਕੀ ਗੱਲ ਹੋਈ? ਭਾਈ ਮਤੀ ਦਾਸ ਕਹਿੰਦੇ, ਮਹਾਰਾਜ ਬਾਦਸ਼ਾਹ ਕਹਿੰਦਾ ਸੀ ਕਰਾਮਾਤ ਵਿਖਾਓ। ਮਹਾਰਾਜ ਕਹਿੰਦੇ, ਫਿਰ ਵਿਖਾਈ? ਦੀਵਾਨ ਜੀ ਕਹਿੰਦੇ, ਮਹਾਰਾਜ ਨਹੀਂ ਵਿਖਾਈ, ਤੁਹਾਡਾ ਬਚਨ, ਪਰ ਮਹਾਰਾਜ ਇੱਕ ਬਚਨ ਮੈਂ ਛੱਡ ਆਇਆ, ਬਾਦਸ਼ਾਹ ਨੂੰ ਕਿਹਾ ਵੀ ਤੂੰ ਵੀ ਸੌਂ ਕੇ ਵਿਖਾਈ। ਮਹਾਰਾਜ ਕਹਿੰਦੇ, ਦੀਵਾਨ ਜੀ ਬੋਲ ਵੀ ਨਹੀਂ ਬੋਲੀਦਾ ਹੁੰਦਾ, ਵੀ ਸੰਜਮ ਰੱਖੀਦਾ ਵਾ। ਹੁਣ ਚਲੋ ਜੋ ਤੁਸੀਂ ਕਹਿ ਆਏ ਜੀ ਉਦਾਂ ਹੀ ਹੋਊਗਾ, ਐਦਾਂ ਵੀ ਮਹਾਰਾਜ ਨੇ ਕਹਿ ਤਾ। ਤੇ ਮਹਾਰਾਜ ਕਹਿੰਦੇ, ਫਤਵਾ ਕੀ ਲੱਗਾ? ਭਾਈ ਮਤੀ ਦਾਸ ਕਹਿੰਦੇ, ਮਹਾਰਾਜ ਆਰੇ ਨਾਲ ਚੀਰੇ ਜਾਣ ਦਾ ਫਤਵਾ ਲੱਗਾ। ਸਾਹਿਬ ਜੀ ਕਹਿੰਦੇ, ਦੀਵਾਨ ਜੀ ਡਰ ਤਾਂ ਨਹੀਂ ਆਉਂਦਾ? ਵੀ ਜੇ ਡਰ ਆਉਂਦਾ ਕਹੋ ਮੈਨੂੰ, ਹੁਣੇ ਹੀ ਕਹੋ, ਆਪਣੇ ਆਪ ਬੂਹੇ ਖੁੱਲ ਜਾਣਗੇ, ਆਪਣੇ ਆਪ ਰਾਹ ਖੁੱਲ ਜਾਣਗੇ, ਤੁਸੀਂ ਕਹੋ ਸਹੀ, ਤੁਹਾਨੂੰ ਹੁਣੇ ਹੀ ਇੱਥੋਂ ਕੱਢ ਦਿੰਦੇ ਆ।
ਦੀਵਾਨ ਜੀ ਕਹਿਣ ਲੱਗੇ, ਮਹਾਰਾਜ ਤੁਹਾਡੇ ਤੋਂ ਨਿਕਲ ਕੇ ਜਾਣਾ ਕਿੱਥੇ ਆ? ਸਾਰਾ ਕੁਝ ਛੱਡ ਕੇ ਤੇ ਤੁਹਾਡੇ ਹੋਏ ਆ, ਤੁਹਾਨੂੰ ਹੀ ਛੱਡਤਾ ਤੇ ਕਿੱਥੋਂ ਦੇ ਰਹਾਂਗੇ? ਆ ਦੀਨ ਗਵਾਇਆ ਦੁਨੀ ਸਿਓ। ਓਨਾ ਚਿਰ ਸਾਡੇ ਲੋਕ ਵਿਆਹ ਹੀ ਨਹੀਂ ਮੰਨਦੇ ਜਿੰਨਾ ਚਿਰ 12 ਵਜੇ ਤੱਕ ਲੋਕਾਂ ਦਾ ਦਿਲ ਜਿਹੜਾ ਡੋਬੇ ਹੀ ਨਾ ਖਾਵੇ, ਬੇਸ ਹੀ ਨਾ ਚੱਲੇ, ਡੀਜਾ ਹੀ ਨਾ ਵੱਜੇ। ਦੁਨੀਆ ਵਿਆਹ ਹੀ ਨਹੀਂ ਮੰਨਦੀ ਵੀ ਵਿਆਹ ਹੋਇਆ। ਸਾਡਾ ਇੱਕ ਨਿਹੰਗ ਸਿੰਘ ਹੈ ਪਿਆਰ ਵਾਲਾ, ਉਹਨੇ ਵਿਆਹ ਕੀਤਾ ਮਰਿਆਦਾ 'ਚ, ਨਾ ਡੀਜਾ ਲਾਇਆ, ਕੋਈ ਪੁੱਠਾ ਸਿੱਧਾ ਕੰਮ ਨਹੀਂ ਕੀਤਾ, ਬਸ ਕੱਲੀਆਂ ਲਾਵਾਂ ਕੀਤੀਆਂ। ਤੇ ਖਾਲਸਾ ਜੀ ਘਰ ਆ ਗਿਆ, ਪਿੰਡ 'ਚ ਅਫਵਾਹ ਉੱਡੀ ਕੱਢ ਕੇ ਲਿਆਇਆ ਵਾ। ਉਹ ਲੋਕਾਂ ਨੂੰ ਵਿਆਹ ਹੀ ਨਹੀਂ ਲੱਗਦਾ ਜਿਹੜਾ ਵਿਆਹ ਮਰਿਆਦਾ 'ਚ ਹੋਇਆ ਹੁੰਦਾ। ਮੈਂ ਤੇ ਇੱਕ ਹੋਰ ਗੱਲ ਦਾ ਹਿਸਾਬ ਲਾਉਣਾ ਵੀ ਲਾਵਾਂ ਲੈਣੀਆਂ ਜੇ ਮਰਿਆਦਾ ਨਾ ਨਾ ਹੁੰਦੀ ਤੇ ਲੋਕਾਂ ਨੂੰ ਲਾਵਾਂ ਲੈਣੀਆਂ ਜ਼ਰੂਰੀ ਨਹੀਂ ਲੱਗਣੀਆਂ। ਪੈਲਸ ਦਾ ਇੱਕ ਵੀ ਘੰਟਾ ਖਾਲੀ ਨਾ ਲੰਘ ਜੇ, ਉਹ ਕੰਮ ਰੰਗਾ ਰੰਗ ਚਾਹੀਦਾ, ਲੋਕ ਇਦਾਂ ਮੰਨਦੇ। ਪਰ ਇੱਕ ਬਚਨ ਚੇਤੇ ਰੱਖੋ, ਦੀਨ ਗਵਾਇਆ ਦੁਨੀ ਸਿਓ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਇਹ ਸਤਿਗੁਰੂ ਦਾ ਬਚਨ ਹੈ, ਗੁਰੂ ਗਰੀਬ ਨਵਾਜ ਦਾ। ਮਹਾਰਾਜ ਕਹਿਣ ਲੱਗੇ, ਦੀਵਾਨ ਜੀ ਚਲੇ ਜਾਓ। ਦੀਵਾਨ ਜੀ ਕਹਿੰਦੇ, ਮਹਾਰਾਜ ਤੁਹਾਨੂੰ ਛੱਡ ਕੇ ਕਿੱਥੇ ਜਾਣਾ, ਹੁਣ ਤੇ ਮਹਾਰਾਜ ਮਿਹਰ ਕਰੋ, ਆ ਸਰੀਰ ਤੇ ਤੁਹਾਡੇ ਸਾਹਮਣੇ ਆ, ਕੱਲ ਨੂੰ ਤੁਹਾਡੇ ਵਿੱਚ ਹੀ ਸਮਾ ਜਾਵਾਂ, ਇਹ ਦਾਤ ਦਿਓ। ਸੱਚੇ ਪਾਤਸ਼ਾਹ ਕਹਿਣ ਲੱਗੇ, ਦੀਵਾਨ ਜੀ ਜਪਜੀ ਸਾਹਿਬ ਦਾ ਪਾਠ ਕਰਿਓ, ਤੁਹਾਨੂੰ ਪੀੜ ਹੀ ਨਹੀਂ ਹੋਵੇਗੀ। ਇਹ ਮਹਾਰਾਜ ਨੇ ਬਚਨ ਕੀਤਾ। ਖਾਲਸਾ ਜੀ ਰਾਤ ਲੰਘ ਗਈ, ਅਗਲਾ ਦਿਨ ਚੜ੍ਹਿਆ, ਸਾਰੇ ਸਿੱਖਾਂ ਸਮੇਤ ਸਤਿਗੁਰਾਂ ਨੂੰ ਚੌਂਕ ਨਖਾਸ ਵਿੱਚ ਲਿਆਂਦਾ ਗਿਆ। ਉਹ ਦਿੱਲੀ ਦਾ ਸਭ ਤੋਂ ਵੱਡਾ ਚੌਂਕ ਹੈ ਜਿਹਨੂੰ ਚਾਂਦਨੀ ਚੌਂਕ। ਨਖਾਸ ਦਾ ਮਤਲਬ ਹੁੰਦਾ ਖੁੱਲਾ, ਵੀ ਜਿਹਦੇ ਵਿੱਚ ਮੰਡੀ ਲੱਗਦੀ ਹੋਵੇ। ਮੰਡੀ ਥੋੜੇ ਥਾਂ ਤੇ ਤਾਂ ਨਹੀਂ ਨਾ ਲੱਗਦੀ, ਖੁੱਲਾ ਚੌਂਕ ਸੀ ਚਾਂਦਨੀ ਚੌਂਕ, ਅੱਜ ਵੀ ਉਹਦਾ ਨਾਮ ਹੈ। ਉੱਥੇ ਲਿਆਂਦਾ ਗਿਆ। ਸਤਿਗੁਰੂ ਸਾਹਿਬ ਦਾ ਪਿੰਜਰਾ ਇੱਕ ਬੰਨੇ ਧਰਤਾ, ਸਿੱਖ ਫੜੇ ਹੋਏ ਸੀ। ਕਾਜੀ ਆਇਆ, ਉਹਨੇ ਇਸ਼ਾਰਾ ਕੀਤਾ, ਮਤੀ ਦਾਸ ਫੜੋ। ਮਤੀ ਦਾਸ ਜੀ ਨੂੰ ਫੜ ਕੇ ਲਿਆਂਦਾ ਗਿਆ। ਕਾਜੀ ਕਹਿੰਦਾ, ਹੁਣ ਸੁਣਾ, ਵੇਖ ਲੈ ਜੇ ਗੱਲ ਮੰਨਣੀ ਆ ਤੇ ਜਾਨ ਬਚ ਜੂ। ਉਹ ਦੀਵਾਨ ਜੀ ਕਹਿਣ ਲੱਗੇ, ਤੂੰ ਮੈਨੂੰ ਜਾਨ ਦੀਆਂ ਸਲਾਹਾਂ ਨਾ ਦੇ, ਤੂੰ ਗਾਂਹ ਜਾ, ਆਪਣਾ ਕੰਮ ਕਰ, ਜੋ ਤੂੰ ਕਰਨਾ ਨਾ ਤੂੰ ਆਪਣਾ ਆਰਾ ਤਿੱਖਾ ਕਰਾ ਲਾ, ਮੇਰਾ ਮਨ ਪਹਿਲਾਂ ਹੀ ਬੜਾ ਤਿੱਖਾ ਆ, ਮੇਰਾ ਗੁਰੂ ਸਾਹਮਣੇ ਆ, ਸਮਰੱਥ ਮੇਰਾ ਸਤਿਗੁਰੂ ਆ, ਤੂੰ ਆਪਣਾ ਕੰਮ ਕਰ, ਮੈਨੂੰ ਆਪਣਾ ਕਰਨ ਦੇ। ਕਾਜੀ ਸਮਝ ਗਿਆ ਵੀ ਇਹ ਮੰਨਣ ਵਾਲਾ ਨਹੀਂ ਹੈ। ਉਹਨੇ ਜਲਾਦਾਂ ਨੂੰ ਇਸ਼ਾਰਾ ਕੀਤਾ ਵੀ ਫੱਟਿਆਂ 'ਚ ਜਕੜ ਦੋ। ਜਦੋਂ ਜਲਾਦ ਫੱਟਿਆਂ 'ਚ ਜਕੜਦੇ ਨੇ, ਦੀਵਾਨ ਜੀ ਦੇ ਚਿਹਰੇ ਤੇ ਲਾਲੀਆਂ ਚੜ੍ਹਦੀਆਂ ਜਾਂਦੀਆਂ। ਖਾਲਸਾ ਜੀ, ਇਹ ਰੋਣਾ ਧੋਣਾ ਨਹੀਂ ਹੈ, ਚੜ੍ਹਦੀ ਕਲਾ ਵਾ। ਦੁੱਖ ਦੀ ਗੱਲ ਆ ਵੀ ਖਾਲਸਾ ਜੀ ਅਸੀਂ ਇਹ ਗੱਲਾਂ ਨੂੰ ਦੁੱਖ ਸਮਝਦੇ ਆ। ਦੀਵਾਨ ਜੀ ਨੇ ਸ਼ਹੀਦੀ ਦਿੱਤੀ ਹੈ ਚੜ੍ਹਦੀ ਕਲਾ 'ਚ।
ਤਾਂ ਕਿ ਅਸੀਂ ਚੜ੍ਹਦੀ ਕਲਾ 'ਚ ਰਹੀਏ। ਸਿੰਘਾਂ ਨੇ ਖੋਪਰ ਲੁਹਾਏ ਨੇ, ਅਸੀਂ ਚੜ੍ਹਦੀ ਕਲਾ 'ਚ ਰਹੀਏ। ਉਹ ਚਰਖੜੀਆਂ ਤੇ ਚੜ੍ਹੇ ਨੇ, ਬੰਦ ਬੰਦ ਕਟਾਏ ਨੇ, ਭੱਠੀਆਂ 'ਚ ਝੋਕੇ ਗਏ ਨੇ, ਮੂੰਗਲੀਆਂ ਨਾਲ ਫੇਹ ਗਏ ਨੇ, ਅੱਧੇ ਅੱਧੇ ਗੱਡ ਕੇ ਜ਼ਮੀਨ 'ਚ ਉੱਤੇ ਦਹੀਂ ਪਾ ਕੇ ਕੁੱਤਿਆਂ ਤੋਂ ਪੜਵਾਏ ਗਏ ਨੇ। ਕਿਉਂ? ਅਸੀਂ ਚੜ੍ਹਦੀ ਕਲਾ 'ਚ ਰਹੀਏ। ਅੱਜ ਅਸੀਂ ਕਹਿਣ ਡੇ ਸਾਡੇ ਲਈ ਕਿਸੇ ਨੇ ਕੀਤਾ ਹੀ ਕੀ ਆ। ਬੜੇ ਲੋਕ ਆਂਹਦੇ ਨੇ ਨਿਹੰਗਾਂ ਨੇ ਕੀ ਕੀਤਾ। ਜੇ ਸੁਣਾਉਣ ਤੇ ਆ ਗਏ ਨਾ, ਕੰਨਾਂ 'ਚ ਝੱਪੇ ਆ ਜਾਣੇ ਆ ਜੇ ਸੁਣਾਉਣ ਤੇ ਆ ਗਏ ਤੇ। ਖਾਲਸਾ ਜੀ, ਸਾਰਾ ਕੁਝ ਕੀਤਾ ਹੀ ਉਹਨਾਂ ਸ਼ਹੀਦਾਂ ਨੇ ਆ ਵੀ ਅਸੀਂ ਚੜ੍ਹਦੀ ਕਲਾ 'ਚ ਰਹੀਏ। ਦੀਵਾਨ ਜੀ ਕਹਿੰਦੇ, ਮੈਂ ਤੇਰੀਆਂ ਗੱਲਾਂ 'ਚ ਨਹੀਂ ਆਉਣਾ, ਤੂੰ ਆਪਣਾ ਕੰਮ ਕਰ। ਉਹਨੇ ਫਿਰ ਫੱਟਿਆਂ 'ਚ ਦੀਵਾਨ ਜੀ ਭਾਈ ਮਤੀ ਦਾਸ ਸਾਹਿਬ ਨੂੰ ਬੰਨ੍ਹਣਾ ਸ਼ੁਰੂ ਕੀਤਾ। ਉਹਨਾਂ ਦੇ ਚਿਹਰੇ ਤੇ ਖੁਸ਼ੀ ਆਈ ਜਾਵੇ। ਜਲਾਦ ਨੇ ਹੌਲੀ ਜਿਹੀ ਗਾਂਹ ਹੋ ਕੇ ਆਖਿਆ, ਮਤੀ ਦਾਸ, ਓਦਾਂ ਮੌਤ ਆਵੇ ਤੇ ਆਉਣੀ ਤੇ ਸਾਰਿਆਂ ਤੇ ਹੀ ਆ। ਮਲਕਲ ਮੌਤ ਜਾਵਸੀ ਸਭ ਦਰਵਾਜ਼ੇ ਭੰਨ, ਆਉਂਦੀ ਤੇ ਸਾਰਿਆਂ ਤੇ ਆ, ਪਰ ਅਚਿੰਤੇ ਬਾਜ ਪੈਂਦੇ ਨੇ। ਸਾਨੂੰ ਚੇਤਾ ਨਹੀਂ ਹੈਗਾ ਵੀ ਕਿਹਦਾ ਕਦੋਂ ਬੁਲਬੁਲਾ ਫੁੱਟ ਜਾਣਾ, ਸਾਨੂੰ ਕਿਸੇ ਨੂੰ ਵੀ ਚੇਤਾ ਨਹੀਂ, ਅਚਿੰਤਾ ਬਾਜ ਪਊਗਾ। ਪਰ ਜਦੋਂ ਪਤਾ ਹੈ ਵੀ ਫਲਾਣੀ ਘੜੀ ਫਲਾਣੇ ਮਿੰਟ ਨੂੰ ਮਰ ਜਾਣਾ, ਫਿਰ ਬੰਦਾ ਕੋਈ ਆਖਰੀ ਇੱਛਾ ਰਹਿ ਵੀ ਜਾਏ ਤੇ ਪੂਰੀ ਕਰਨ ਦੀ ਕੋਸ਼ਿਸ਼ ਕਰਦਾ ਆ ਵੀ ਆਹ ਕੰਮ ਨਿਬੜ ਜੇ ਫਿਰ ਕੰਮ ਨਿਬੜੇ। ਤੇ ਦੀਵਾਨ ਜੀ ਨੂੰ ਉਹ ਜਲਾਦ ਕਹਿੰਦਾ, ਦੀਵਾਨ ਮਤੀ ਦਾਸ ਜੀ, ਹੁਣ ਸਮਝ ਲਾ ਵੀ ਤੇਰੀ ਜ਼ਿੰਦਗੀ ਆਖਰੀ ਪੌੜੀ ਤੇ ਆ, ਕੋਈ ਇੱਛਾ ਹੈ ਤੇ ਸਾਨੂੰ ਦੱਸ ਦੇ, ਅਸੀਂ ਪੂਰੀ ਕਰ ਦਈਏ। ਦੀਵਾਨ ਜੀ ਕਹਿਣ ਲੱਗੇ, ਇੱਛਾ ਹੈ। ਜਲਾਦ ਕਹਿੰਦਾ, ਫਿਰ ਕਹੋ ਕੀ ਇੱਛਾ? ਭਾਈ ਮਤੀ ਦਾਸ ਜੀ ਕਹਿਣ ਲੱਗੇ, ਜਲਾਦਾ, ਜਦੋਂ ਤੂੰ ਆਪਣਾ ਕੰਮ ਕਰੇਗਾ ਮੇਰੇ ਤੇ ਰਹਿਮ ਨਾ ਕਰੀਂ, ਵੀ ਤੂੰ ਜਲਾਦ ਹੈ, ਮਾਰਨ ਲੱਗਿਆ, ਤੂੰ ਕੀ ਰਹਿਮ ਕਰਨਾ। ਇੱਕ ਗੱਲ ਦਾ ਖਿਆਲ ਕਰੀਂ, ਜਦੋਂ ਮੇਰੀ ਸ਼ਹੀਦੀ ਹੁੰਦੀ ਹੋਵੇ ਮੇਰਾ ਮੁਖ ਮੇਰੇ ਸਤਿਗੁਰੂ ਦੇ ਪਿੰਜਰੇ ਵੱਲ ਹੋਣਾ ਚਾਹੀਦਾ। ਇਹ ਮੇਰੀ ਆਖਰੀ ਇੱਛਾ। ਅੱਜ ਅਸੀਂ ਸਤਿਗੁਰੂ ਦੇ ਸਨਮੁਖ ਹੋ ਕੇ ਵੀ ਬੇਮੁਖ ਹਾਂ। ਸਤਿਗੁਰੂ ਦੇ ਸਾਹਮਣੇ ਤੇ ਆ ਗਏ, ਮੱਥਾ ਤੇ ਟੇਕ ਲਿਆ, ਜਦੋਂ ਮੂੰਹ ਚੁੱਕਿਆ ਤੇ ਮੂੰਹ ਰਲਿਆ ਹੀ ਨਹੀਂ ਗੁਰੂ ਨਾਲ। ਉਹਦੇ ਸਤਿਗੁਰੂ ਦਾ ਮੁਖ ਸੁੰਦਰ ਦਾੜ੍ਹਾ ਦਮਾਲਾ, ਸਾਡੇ ਮੁਖ ਤੇ ਕੇਸ ਵੀ ਹੈ ਨਾ, ਮੂੰਹ ਹੀ ਨਹੀਂ ਰਲਿਆ, ਬਾਣਾ ਨਹੀਂ ਰਲਿਆ, ਪਹਿਰਾਵਾ ਨਹੀਂ ਰਲਿਆ, ਕਰਤੂਤ ਨਹੀਂ ਰਲੀ, ਕਿਰਦਾਰ ਨਹੀਂ ਰਲਿਆ, ਕੱਖ ਵੀ ਨਹੀਂ ਰਲਿਆ, ਫਿਰ ਕਾਹਦਾ ਸਿੱਖ? ਜਦੋਂ ਰਲਿਆ ਹੀ ਕੱਖ ਨਹੀਂ ਗੁਰੂ ਨਾਲ, ਫਿਰ ਕਾਹਦਾ ਸਿੱਖ? ਫਿਰ ਕੌਣ ਕਹਿੰਦਾ ਵੀ ਅਸੀਂ ਸਿੱਖ ਆ? ਐਦਾਂ ਦੇ ਸਿੱਖ ਆ? ਐਂ ਤੇ ਗੱਲ ਨਹੀਂ ਬਣਨੀ। ਖਾਲਸਾ ਜੀ, ਭੇਖੀ ਤਾਂ ਬਹੁਤ ਨੇ ਇੱਥੇ, ਰਹਿਣੀ ਰਹੇ ਸੋਈ ਸਿੱਖ ਮੇਰਾ। ਭਾਈ ਮਤੀ ਦਾਸ ਸਾਹਿਬ ਜੀ ਵਰਗੇ, ਉਹ ਐਡੀ ਪਾਵਰ ਦਾ ਮਾਲਕ ਸੀ, ਜੇ ਚਾਹੁੰਦੇ ਤੇ ਜੋ ਮਰਜ਼ੀ ਕਰ ਦਿੰਦੇ। ਅਸੀਂ ਕੱਖ ਵੀ ਨਹੀਂ ਕਰ ਸਕਦੇ, ਅੱਡੀਆਂ ਦਾ ਜ਼ੋਰ ਲਾਉਂਦੇ ਆ ਵੀ ਪ੍ਰਧਾਨਗੀ ਮੇਰੀ, ਪ੍ਰਬੰਧ ਮੇਰਾ, ਅਸੀਂ ਬੜੇ ਜ਼ੋਰ ਲਾਉਂਦੇ ਆ, ਅਸੀਂ ਕੱਖ ਵੀ ਨਹੀਂ ਕਰ ਸਕਦੇ। ਉਹ ਕੁਝ ਵੀ ਕਰ ਸਕਦੇ ਸੀ ਤੇ ਜ਼ੋਰ ਹੀ ਨਹੀਂ ਲਾਉਂਦੇ। ਦੀਵਾਨ ਜੀ ਨੇ ਆਖਿਆ, ਮੇਰੀ ਆਖਰੀ ਇੱਛਾ ਹੈ, ਮੇਰਾ ਮੁਖ ਮੇਰੇ ਸਤਿਗੁਰੂ ਦੇ ਪਿੰਜਰੇ ਨੂੰ ਹੋਣਾ ਚਾਹੀਦਾ। ਜਲਾਦ ਸੁਣਦਾ ਆ। ਦੀਵਾਨ ਭਾਈ ਮਤੀ ਦਾਸ ਕਹਿੰਦੇ ਨੇ, ਆਰਾ ਐਨ ਤਿਆਰ ਬਰ ਤਿਆਰ ਹੈ ਸਿਰ ਤੇ ਰੱਖਣ ਵਾਸਤੇ, ਆ ਦਰਸ਼ਨ ਕਰੋ। ਦੀਵਾਨ ਜੀ ਨੇ ਜਿਹੜੇ ਬਚਨ ਕਹੇ, ਫੌਜਾਂ ਦਾ ਜਥਾ ਇਉਂ ਬੇਨਤੀ ਕਰਦਾ।
ਜਦੋਂ ਪਾਵਾਂ ਸ਼ਹੀਦੀ ਖੁਆਇਸ਼ ਮੇਰੀ ਓਏ ਮੇਰਾ
ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ ਖੁਆਇਸ਼ ਮੇਰੀ, ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ।
ਭਾਈ ਸਤਿਗੁਰ ਸੰਗ ਪ੍ਰੀਤ ਮੇਰੀ,
ਮੇਰੇ ਨਾਲ ਸਵਾਸਾਂ ਨਿਭ ਜਾਏ, ਮੇਰੇ ਨਾਲ ਸਵਾਸਾਂ ਨਿਭ ਜਾਵੇ।
ਮਨ ਪਾਪੀ ਜੈ ਨਾ ਡੋਲ ਕਿਤੇ,
ਕਰਿਆ ਅਰਦਾਸਾਂ ਨਿਭ ਜਾਵੇ, ਕਰਿਆ ਅਰਦਾਸਾਂ ਨਿਭ ਜਾਵੇ।
ਇਸ ਤਨ ਦੇ ਠੀਕਰ ਭੱਜ ਜਾਣਾ ਓਏ ਉਹਦਾ ਭਾਣਾ ਸਦਾ ਅਟਲ ਹੋਵੇ।
ਜਦੋਂ ਪਾਵਾਂ ਪਾਵਾਂ ਮੈਂ ਜਦੋਂ ਪਾਵਾਂ ਸ਼ਹੀਦੀ ਖੁਆਇਸ਼ ਮੇਰੀ, ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ।
ਤੂੰ ਤਿੱਖਾ ਕਰ ਲੈ ਆਰੇ ਨੂੰ,
ਮਨ ਆਪਣਾ ਤੇਜ ਵੀ ਕਰ ਲਾ ਮੈਂ, ਮਨ ਆਪਣਾ ਤੇਜ ਵੀ ਕਰ ਲਾ ਮੈਂ।
ਜੇ ਮਰ ਕੇ ਜਿਉਣਾ ਦੱਸਦੀ ਏ,
ਸਤਿਗੁਰ ਦੀ ਬਾਣੀ ਪੜ੍ਹ ਲਾ ਮੈਂ, ਸਤਿਗੁਰ ਦੀ ਬਾਣੀ ਪੜ੍ਹ ਲਾ ਮੈਂ।
ਓਏ ਮੈਂ ਪਾਠ ਕਰ ਲਵਾਂ ਜਪਜੀ ਦਾ, ਫਿਰ ਪੰਛੀ ਪਿੰਜਰਿਓਂ ਚੱਲ ਹੋਵੇ।
ਜਦੋਂ ਪਾਵਾਂ ਸ਼ਹੀਦੀ ਖਾਹਿਸ਼ ਮੇਰੀ, ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ।
ਓ ਧੰਨ ਭਾਗ ਜਲਾਦਾ ਮੇਰੇ ਨੇ,
ਜੇ ਲਾੜੀ ਮੌਤ ਪਰ ਨਾ ਜਾਵਾਂ, ਜੇ ਲਾੜੀ ਮੌਤ ਪਰ ਨਾ ਜਾਵਾਂ।
ਜੋ ਜਲ ਵਿੱਚ ਛਾਲਾ ਸਮਾ ਜਾਂਦੀ,
ਇਉ ਸਤਿਗੁਰ ਸੰਗ ਸਮਾ ਜਾਵਾਂ, ਇਉ ਸਤਿਗੁਰ ਸੰਗ ਸਮਾ ਜਾਵਾਂ।
ਕੋਈ ਹੋਰ ਭਟਕਣਾ ਦਿਲ ਦੀ ਨਾ, ਬਸ ਇਹੋ ਇੱਕ ਮਸਲਾ
ਹੱਲ ਹੋਵੇ। ਜਦੋਂ ਪਾਵਾਂ ਪਾਵਾਂ ਮੈਂ ਜਦੋਂ ਪਾਵਾਂ ਸ਼ਹੀਦੀ ਖਾਹਿਸ਼ ਮੇਰੀ, ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ।
ਜਦੋਂ ਪਾਵਾਂ ਸ਼ਹੀਦੀ।
ਓ ਮੈਨੂੰ ਓਝਰ ਕੋਈ ਨਾ ਤੇਰੇ ਤੇ, ਮਾਲਕ
ਦਾ ਭਾਣਾ ਮੰਨਣਾ ਏ, ਮਾਲਕ ਦਾ ਭਾਣਾ ਮੰਨਣਾ ਏ।
ਜੱਗ ਆਇਆ ਰਹਿਣਾ ਪਰਾਹੁਣਾ ਜੇ,
ਸੁਬਹ ਹੋਈ ਤੇ ਹਰ ਇੱਕ ਚੱਲਣਾ ਏ, ਸੁਬਹ ਹੋਈ ਤੇ ਹਰ ਇੱਕ ਚੱਲਣਾ ਏ।
ਐਵੇਂ ਇਸ ਦਾਸ ਨਿਮਾਣੇ ਦੇ ਭਾਗਾਂ ਵਿੱਚ ਉਸ ਦੀ
ਪਲ ਹੋਵੇ, ਜਦੋਂ ਪਾਵਾਂ ਸ਼ਹੀਦੀ, ਖਾਹਿਸ਼ ਮੇਰੀ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ, ਜਦੋਂ ਪਾਵਾਂ ਸ਼ਹੀਦੀ।
ਦਾ ਕੰਗ ਤੇ ਗਿੱਲ ਰਣਾ ਜੀਤ ਕਹੇ,
ਮੌਜੀ ਨੇ ਇੰਜ ਸਮਝਾਇਆ ਏ, ਮੌਜੀ ਨੇ ਇੰਜ ਸਮਝਾਇਆ ਏ।
ਲੱਕੜਾਂ ਵਿੱਚ ਜਕੜਾ ਜੱਲਾਦਾਂ ਨੇ,
ਉਹਦੇ ਆਰਾ ਸੀਸ ਚਲਾਇਆ ਏ, ਉਹਦੇ ਆਰਾ ਸੀਸ ਚਲਾਇਆ ਏ।
ਜਿਹਦਾ ਮਨ ਸਤਿਗੁਰ ਦੇ ਸੰਗ ਜੁੜਿਆ ਓਏ, ਉਹਦਾ ਤਨ ਦਾ ਅੰਗ ਨਾ ਹਾਲੇ ਹੋਵੇ।
ਜਦੋਂ ਪਾਵਾਂ ਪਾਵਾਂ ਮੈਂ ਜਦੋਂ ਪਾਵਾਂ ਸ਼ਹੀਦੀ, ਖੁਆਇਸ਼ ਮੇਰੀ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ, ਜਦੋਂ ਪਾਵਾਂ ਸ਼ਹੀਦੀ।
ਉਹ ਨੇ ਸਿੱਖ ਜਿਨ੍ਹਾਂ ਦੀ ਆਖਰੀ ਇੱਛਾ ਵੀ ਇਹੋ ਹੀ ਆ ਵੀ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ, ਜੇ ਸਾਰੀ ਉਮਰ ਤੁਹਾਡੇ ਚਰਨਾਂ 'ਚ ਲੰਘੀ ਆ ਨਾ, ਅੱਜ ਭਾਵੇਂ ਦੋ ਫੜ ਸਰੀਰ ਹੋ ਵੀ ਜਾਵੇ, ਇਹ ਆਖਰੀ ਵਾਰ ਜਿੰਨਾ ਚਿਰ ਸਰੀਰ ਦਮ ਭਰੇ ਤੁਹਾਡੇ ਦਰਸ਼ਨ ਕਰਦਾ ਹੀ ਭਰੇ। ਐਵੇਂ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਦੀਵਾਨ ਭਾਈ ਮਤੀ ਦਾਸ ਦੀ ਅਰਦਾਸ ਸੀ। ਜਲਾਦ ਨੂੰ ਲੱਗਾ ਵੀ ਐਵੇਂ ਗੱਲਾਂ ਹੀ ਆ, ਲੋਕਾਂ ਦੇ ਭਾਣ ਦੀਆਂ ਤੇ ਆ ਵੀ ਗੱਲਾਂ ਹੀ ਆ, ਲੋਕਾਂ ਦੇ ਭਾਅ ਦੀਆਂ ਤੇ ਗੁਰਬਾਣੀ ਵੀ ਗੱਲਾਂ ਹੀ ਆ, ਲੋਕ ਜਾਣੇ ਇਹ ਗੀਤ ਹੈ, ਇਹ ਤਾਂ ਬ੍ਰਹਮ ਵਿਚਾਰ, ਇਹ ਤਾਂ ਪਾਰ ਬ੍ਰਹਮ ਦੀ ਗੱਲ, ਜਿੰਨਾ ਜਾਣੀ ਉਹਨਾਂ ਨੂੰ ਪਤਾ ਨਾ। ਖਾਲਸਾ ਜੀ ਗੁਰਬਾਣੀ ਜਿਹੜੀ ਆ ਹੰਸਾਂ ਵਾਸਤੇ ਆ, ਮੋਤੀਆਂ ਸਮਾਨ ਬਾਣੀ ਆ ਨਾ, ਰੰਗ ਚਿੱਟਾ ਤੇ ਬਗਲੇ ਦਾ ਵੀ ਹੁੰਦਾ, ਹੰਸਾਂ ਦੀ ਡਾਰ ਵੇਖ। ਬਗਲਾ ਕਹਿੰਦਾ ਮੈਂ ਵੀ ਹੰਸੀ ਆ, ਉਹ ਵੀ ਉਹਨਾਂ ਦੇ ਮਗਰ ਉਤਰਿਆ। ਹੁਣ ਉਹ ਤੇ ਲੱਭਦੇ ਸੀ ਮੋਤੀ ਤੇ ਉਹ ਲੱਭੇ ਡੱਡੀਆਂ ਮੱਛੀਆਂ, ਤੇ ਉਹ ਕਿੱਥੋਂ ਮਿਲਣ? ਜਿੱਥੇ ਤੁਹਾਡੇ ਵਰਗੇ ਸਤਪੁਰਖ ਸਰੋਤੇ ਬਹਿੰਦੇ ਨੇ, ਉੱਥੇ ਕੂੜ ਕਪਾਟ ਥੋੜ੍ਹੀ ਆਉਂਦਾ। ਆ ਜਿਹੜੀ ਸਟੇਜ ਆ ਨਾ, ਇਹ ਕੇਵਲ ਗੁਰੂ ਤੇ ਗੁਰੂ ਦੀ ਹੀ ਗੱਲ ਕਰਨ ਵਾਸਤੇ ਆ, ਪੰਥ ਦੀ ਗੱਲ, ਹੱਕ ਦੀ ਗੱਲ ਕਰਨ ਵਾਸਤੇ ਆ। ਪਰ ਇਹਨਾਂ ਸਟੇਜਾਂ ਤੇ ਵੀ ਕਈ ਇੱਕ ਦੂਜੇ ਦੀ ਬਦਨਾਮੀ ਕਰਕੇ ਆਪ ਚਾਤਰ ਬਣਨ ਨੂੰ ਫਿਰਦੇ ਆ। ਇੱਦਾਂ ਦੇ ਬਗਲੇ ਹੰਸਾਂ ਨਾਲ ਰਲ ਨਹੀਂ ਸਕਦੇ। ਪਰ ਖਾਲਸਾ ਜੀ, ਹੰਸ ਰਲਣਾ ਵੀ ਚਾਹਵੇ ਤੇ ਨਹੀਂ ਰਲ ਸਕਦਾ। ਉਹ ਕਹਿੰਦਾ ਮੈਂ ਵੀ ਹੰਸ ਹੀ ਆ। ਬਗਲਾ ਕਹਿੰਦਾ ਮੈਂ ਵੀ ਹੰਸ ਆ। ਹੰਸ ਕਹਿੰਦੇ ਹੋਏਗਾ। ਉਹਨਾਂ ਨੇ ਕੋਈ ਸਬੂਤ ਨਹੀਂ ਦਿੱਤਾ ਵੀ ਅਸੀਂ ਹੰਸ ਹਾਂ ਜਾਂ ਤੂੰ ਬਗਲਾ, ਕੁਛ ਨਹੀਂ ਆਖਿਆ, ਚੁੱਪ ਰਹੇ। ਜਦੋਂ ਉਹਨਾਂ ਭਰੀ ਉਡਾਨ, ਸਭ ਤੋਂ ਲੰਮੀ ਉਡਾਨ ਹੰਸ ਦੀ ਹੈ। ਮਾਨ ਸਰੋਵਰ ਤੇ ਰਹਿਣ ਵਾਲੇ ਜੀਵ ਉੱਥੋਂ ਮੋਤੀ ਲੱਭ ਲੱਭ ਖਾਂਦੇ। ਜਿਨ੍ਹਾਂ ਨੇ ਮੋਤੀ ਖਾਣੇ, ਉਹਨਾਂ ਦੀਆਂ ਉਡਾਨਾਂ ਬਹੁਤ ਲੰਮੀਆਂ ਹੁੰਦੀਆਂ ਵਾ। ਜਿਹੜੇ ਗੁਰਮੁਖ ਸਰੋਤੇ ਗੁਰਬਾਣੀ ਨੂੰ ਮੋਤੀ ਜਾਣ ਜਿਹੜੇ ਹਿਰਦੇ 'ਚ ਵਸਾਉਂਦੇ ਆ ਨਾ, ਉਹਨਾਂ ਦੀ ਉਡਾਨ ਕਲਯੁਗੀ ਜੀਵਾਂ ਨਾਲੋਂ ਬੜੀ ਲੰਮੀ ਹੁੰਦੀ ਆ। ਇਹ ਆਪੇ ਹੀ ਖੇਡ ਆ ਕੇ ਆਪਣੇ ਸਿਰ ਪਾ ਕੇ ਚੁੱਪ ਕਰਕੇ ਬਹਿ ਜਾਂਦੇ। ਹੰਸਾਂ ਦੇ ਨਾਲ ਬਗਲਾ ਕਦੀ ਰਲ ਸਕਦਾ ਹੀ ਨਹੀਂਗਾ, ਕਿਉਂਕਿ ਉਹਦਾ ਖਾਣਾ ਮੋਤੀ ਤੇ ਉਹਦੀ ਲੰਮੀ ਉਡਾਨ। ਬਗਲਾ ਭਾਵੇਂ ਦਿਖਦਾ ਚਿੱਟਾ ਹੀ ਆ, ਓਡੀ ਲੰਮੀ ਉਡਾਨ ਭਰਨ ਦਾ ਸਾਹਸ ਨਹੀਂ ਰੱਖਦਾ। ਫਰਕ ਆ ਜਾਂਦਾ ਇੱਥੇ ਆਣ ਕੇ। ਇਹ ਕਈ ਤੁਹਾਡੇ ਵਰਗੇ ਸਤਪੁਰਖ ਸਰੋਤੇ ਨੇ ਜਿਹੜੇ ਥੋੜ੍ਹੀ ਗੱਲ ਨੂੰ ਵੀ ਡੂੰਘਾ ਲੈਂਦੇ ਨੇ, ਜ਼ਿਆਦਾ ਲੈਂਦੇ ਨੇ। ਦੀਵਾਨ ਮਤੀ ਦਾਸ ਜੀ ਦੀ ਆਖਰੀ ਇੱਛਾ ਸੀ, ਮਹਾਰਾਜ ਤੇਰੇ ਦਰਸ਼ਨ ਕਰਦਿਆਂ ਸਵਾਸ ਜਾਣ। ਤੇ ਜਦੋਂ ਫੱਟਿਆਂ 'ਚ ਬੰਨ੍ਹ ਕੇ ਆਰਾ ਲੱਗਾ ਨਾ ਫਿਰਨ, ਦੀਵਾਨ ਜੀ ਜਪਜੀ ਸਾਹਿਬ ਦਾ ਪਾਠ ਕਰਦੇ ਸੀ। ਖਾਲਸਾ ਜੀ, ਮੈਂ ਤਾਂ ਮੰਨ ਲਿਆ ਵਾ, ਮੈਂ ਬੜਾ ਜ਼ੋਰ ਲਾਉਣਾ ਤੁਸੀਂ ਵੀ ਮੰਨ ਜਾਓ, ਪਰ ਮੈਨੂੰ ਪਤਾ ਵੀ ਮੰਨਣਾ ਤੇ ਓਨਿਆਂ ਕੁ ਨੇ ਆ ਜਿੰਨੇ ਕੁ ਮੈਂ ਪਹਿਲਾਂ ਗਿਣਤੇ ਆ। ਸਾਰੇ ਤਾਂ ਨਹੀਂ ਮੰਨਦੇ, ਪਰ ਮੰਨਣਾ ਜ਼ਰੂਰੀ ਆ। ਜਿਹੜਾ ਮਹਾਰਾਜ ਦਾ ਸਿੱਖ ਆ ਨਾ, ਜਪਜੀ ਸਾਹਿਬ ਕੰਠ ਹੀ ਹੋਣਾ ਚਾਹੀਦਾ, ਕੰਠ ਕੰਠ ਹੋਣਾ ਚਾਹੀਦਾ ਘੱਟ ਸੋ ਘੱਟ। ਤੇ ਜੇ ਕੋਈ ਇਹ ਕਵੇ ਵੀ ਮੈਂ ਤੇ ਪੜ੍ਹਿਆ ਹੀ ਨਹੀਂਗਾ, ਵੀ ਮੈਂ ਤੇ ਅਨਪੜ੍ਹ ਆ, ਇਹ ਗੱਲ ਤੁਸੀਂ ਕਹਿ ਲਓ ਕਿ ਮੈਂ ਇਸ ਗੱਲ ਤੇ ਨਹੀਂ ਰੀਝਣਾ, ਕਿਉਂਕਿ ਮੈਂ ਦੋ ਐਸੇ ਗੁਰਮੁਖ ਆਪਣੇ ਅੱਖੀਂ ਵੇਖੇ ਆ। ਇੱਕ ਦਾ ਨਾਂ ਸੀ ਬਾਬਾ ਸੂਬਾ ਸਿੰਘ ਜੀ ਤੇ ਦੂਜੇ ਨੇ ਬਾਬਾ ਜਸਵੀਰ ਸਿੰਘ, ਸਾਡੇ ਦਲ ਪੰਥ 'ਚ ਰਹਿੰਦੇ ਆ। ਇੱਕ ਸਿੰਘ ਚਾਲਾ ਮਾਰ ਗਏ, ਇੱਕ ਰਹਿੰਦੇ ਆ। ਤੇ ਉਹਨਾਂ ਨੇ ਸਕੂਲ ਦੀ ਤੇ ਕੋਈ ਵੀ ਪੜ੍ਹਾਈ ਨਹੀਂ ਪੜ੍ਹੀ, ਪਰ ਨਿਤਨੇਮ ਦੋਵੇਂ ਟਾਈਮ ਦਾ ਸੁਣ ਸੁਣ ਕੇ ਕੰਠ ਹੋ ਗਿਆ। ਦੋਵੇਂ ਟਾਈਮ ਦਾ ਨਿਤਨੇਮ ਕੰਠ ਆ, ਉਹ ਤਾਂ ਆਪਣੇ ਸਾਈਨ ਵੀ ਨਹੀਂ ਕਰ ਸਕਦੇ। ਅਸਲ 'ਚ ਗੁਰਬਾਣੀ ਜਿਹੜੀ ਆ ਨਾ, ਪਿਆਰ ਨਾਲ ਚੱਲਦੀ ਆ। ਜੇ ਚਾਅ ਨਾ ਗੁਰਬਾਣੀ ਦਾ ਤੇ ਕੰਠ ਹੋ ਜਾਣੀ ਆ, ਔਖਾ ਨਹੀਂ ਹੈ। ਪਰ ਖਾਲਸਾ ਜੀ, ਚਾਅ ਹੁਣ ਹੱਟੀ ਤੇ ਥੋੜ੍ਹੀ ਮਿਲਣ ਡਿਆ ਵੀ ਲੈ ਕੇ ਆ ਗਏ ਤੇ ਚੜ੍ਹ ਗਿਆ। ਚਾਅ ਕੋਈ ਰੰਗ ਥੋੜ੍ਹੀ ਵੀ ਕਿਸੇ ਲਲਾਰੀ ਨੇ ਚਾੜ੍ਹਤਾ। ਇਹ ਖਾਲਸਾ ਜੀ, ਜਿਨ੍ਹਾਂ ਨੂੰ ਗੁਰੂ ਦਾ ਡਰ ਭੈ ਆ ਨਾ, ਉਹਨੂੰ ਚਾਅ ਆਊਗਾ। ਜਿਨ ਭੈ ਅਦਬ ਨ ਬਾਣੀ ਧਾਰਾ, ਜਾਨੋ ਸੋ ਸਿੱਖ ਨਹੀਂ ਹਮਾਰਾ। ਇਹ ਗੁਰੂ ਹਰਰਾਏ ਸਾਹਿਬ ਦਾ ਬਚਨ।
ਦੀਵਾਨ ਭਾਈ ਮਤੀ ਦਾਸ ਜੀ ਨੇ ਜਪਜੀ ਸਾਹਿਬ ਦਾ ਪਾਠ ਕੀਤਾ। ਇਤਿਹਾਸ ਕਹਿੰਦਾ ਹੈ, ਆ ਜਿੰਨਾ ਸਰੀਰ ਸੀ ਇਹਦੇ ਝੱਟ ਦੋ ਫਾੜ ਹੋ ਗਿਆ। ਦੋ ਫਾੜਾਂ ਵਿੱਚੋਂ ਵੀ ਜਪਜੀ ਸਾਹਿਬ ਦਾ ਜਾਪ ਚੱਲਦਾ ਰਿਹਾ। ਐਡਾ ਗੁਰਸਿੱਖੀ ਨਿਭਾਈ ਦੀਵਾਨ ਭਾਈ ਮਤੀ ਦਾਸ ਜੀ। ਭਈ ਦੋ ਫਾੜ, ਦੋਵਾਂ ਦੇ ਵਿੱਚੋਂ ਜਪਜੀ ਸਾਹਿਬ ਸੰਪੂਰਨ ਹੋਇਆ। ਉਹ ਜਲਾਦ ਵੀ ਕੰਬ ਗਏ ਜਿਨ੍ਹਾਂ ਨੇ ਉਹ ਭਾਈ ਮਤੀ ਦਾਸ ਜੀ ਤੇ ਆਰਾ ਫੇਰਿਆ। ਸਤਿਗੁਰੂ ਮਹਾਰਾਜ ਖੁਸ਼ ਹੋਏ।